ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ ਭੈਣੋ, ਮੇਰਾ ਚੈਨਲ ਜਰੂਰ ਸਬਸਕ੍ਰਾਈਬ ਕਰੋ। ਸਾਰੇ ਜਣਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਸਤਿ ਸ਼੍ਰੀ ਅਕਾਲ ਮੇਰੀ ਬੰਨਿਓ ਤੇ ਮੇਰਾ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਜੋ ਕਿ ਬਿਲਕੁਲ ਫ੍ਰੀ ਆ। ਇੱਕ ਬਟਨ ਹੀ ਦੱਬਣਾ ਤੁਸੀਂ, ਤੁਹਾਡੇ ਲਈ ਇੱਕ ਮਾੜੀ ਜਿਹੀ ਖੇਚਲ ਆ। ਮੈਨੂੰ ਉਹਦੇ ਨਾਲ ਥੋੜ੍ਹਾ ਜਿਹਾ ਮੋਟੀਵੇਸ਼ਨ ਮਿਲਦਾ ਵਾ ਅਤੇ ਮੈਂ ਅਗਲੀ ਵੀਡੀਓ ਬਣਾਉਣ ਦੀ ਮੈਨੂੰ ਹੌਸਲਾ ਵੀ ਮਿਲਦਾ। ਆਪਾਂ ਗੱਲ ਕਰਨੀ ਆ ਸਿੱਖੀ ਦੇ ਨਾਲ ਜੋ ਖਿਲਵਾੜ ਕਰ ਰਹੇ ਨੇ ਬੰਦੇ, ਉਹਨਾਂ ਦੇ ਖਿਲਾਫ। ਉਹਨਾਂ ਨੇ ਮੋਰਚਾ ਖੋਲ੍ਹਿਆ ਹੋਇਆ ਇੱਕ ਤਰ੍ਹਾਂ ਦਾ, ਨਵੀਂ ਨਵੀਂ ਤਰੀਕੇ ਲੱਭਦੇ ਨੇ। ਪਹਿਲਾਂ ਦਰਬਾਰ ਸਾਹਿਬ ਵਾਲੀ ਵੀਡੀਓ ਦੇਖੀ ਹੋਣੀ ਆ ਤੁਸੀਂ ਸਾਰਿਆਂ ਨੇ, ਹੈ ਨਾ? ਹੜ੍ਹ ਦੇ ਵਿੱਚ ਰੋੜ੍ਹਤੀ ਤੋਂ, ਮਤਲਬ ਆਪਾਂ ਤਾਂ ਉਹ ਸ਼ਬਦ ਕਹਿਣਾ ਵੀ ਨਹੀਂ ਚਾਹੁੰਦੇ ਹੈਗੇ, ਹੈ ਨਾ? ਪਰ ਇਹ ਲੋਕ ਕਿੰਨੇ ਅਕਿਰਤ ਖਾਨ ਲੋਕ ਨੇ, ਕਿੰਨੇ ਇਹ ਦੁੱਕੀ ਦੇ ਲੋਕ ਨੇ, ਮੁਗਲਾਂ ਦੀ ਪੈਦਾਇਸ਼ ਨੇ। ਉਹ ਜੋ ਵੀ ਮਤਲਬ ਸ਼ਬਦ ਆਪਾਂ ਕਹਿ ਸਕਦੇ ਹਾਂ ਘੱਟ ਤੋਂ ਘੱਟ ਇਹਨਾਂ ਦੀ ਨਿੰਦਾ ਲਈ, ਛੋਟਾ ਹੀ ਪੈਂਦਾ ਉਹ। ਇੱਦੋਂ ਜ਼ਿਆਦਾ ਇੰਨੇ ਇੰਨੇ ਜਿਹੜਾ ਗਿਰ ਗਿਰ ਚੁੱਕੇ ਨੇ, ਲੈਵਲ ਇਹਨਾਂ ਦਾ ਬਹੁਤ ਥੱਲੇ ਆਈ ਜਾਂਦਾ ਹਰ ਦਿਨ। ਇੱਕ ਵੀਡੀਓ ਇਹਨਾਂ ਨੇ ਹੁਣ ਹੋਰ ਨਵੀਂ ਬਣਾਈ ਆ ਬਾਬੇ ਨਾਨਕ ਦੇ ਸ਼ਿਵ ਜੀ ਦੇ ਨਾਲ। ਬਾਬਾ ਨਾਨਕ ਸੱਚ ਸੀ, ਸਭ ਨੂੰ ਪਤਾ। ਉਹਨਾਂ ਨੇ ਸੱਚ ਗੱਲ, ਸੱਚੀਆਂ ਗੱਲਾਂ ਕਰੀਆਂ। ਜਿਹੜੀਆਂ ਕੁਰੀਤੀਆਂ ਚੱਲਦੀਆਂ ਸੀ, ਮੂਰਤੀ ਪੂਜਾ, ਸ਼ਿਵਲਿੰਗੇ ਪੂਜਾ, ਪਤਾ ਨਹੀਂ ਯੋਨੀ ਪੂਜਨ, ਉਹਨਾਂ ਨੂੰ ਤਾਂ ਬਾਬੇ ਨਾਨਕ ਨੇ ਵਿਰੋਧ ਕਰਿਆ ਉਹ ਚੀਜ਼ਾਂ ਦਾ। ਅਤੇ ਇਹ ਕੀ ਕਰ ਰਹੇ ਨੇ? ਇਹ ਉਹਨਾਂ ਨੂੰ ਇਕੱਠੇ ਦਿਖਾ ਰਹੇ ਨੇ ਸ਼ਿਵ ਜੀ ਤੇ ਉਹਨੂੰ। ਕਿੰਨੀ ਸੋਚ ਦੇਖ ਲਓ ਇਹਨਾਂ ਦੀ, ਕਿੰਨੀ ਅਕਲ, ਕਿੰਨੀ ਕੁ ਇਹਨਾਂ ਨੂੰ ਅਕਲ, ਆਪਦੀ ਅਕਲ ਦਾ ਜਨਾਜ਼ਾ ਆਪ ਹੀ ਕੱਢੀ ਜਾਂਦੇ ਨੇ। ਦੂਜੀ ਗੱਲ, ਜੇ ਤੁਸੀਂ ਭਾਈ ਇੰਨੇ ਕੀ ਬਹੁਤ ਬੜੇ ਬਲੀ ਯੋਧੇ ਹੋ, ਆਪਦੇ ਆਪ ਨੂੰ ਬਣਦੇ ਹੋ, ਇਹ ਵੀਡੀਓ ਜਿਹੀਆਂ ਬਣਾ ਕੇ ਸਾਬਤ ਕੀ ਕਰਨਾ ਚਾਹੁੰਦੇ ਹੋ? ਇਹਨਾਂ ਨੂੰ ਵੀ ਪੁੱਛੇ ਕੋਈ ਜਾਣਾ ਸਾਹਮਣੇ ਤਾਂ ਉਹ ਯਾਰ ਕੋਈ ਸੱਚੀ ਜੇ ਹਾਂ ਤੁਹਾਡੇ 'ਚ ਹੈਗੀ ਹੋ ਕੋਈ ਤੜ ਕੋਈ ਕਿਸੇ ਗੱਲ 'ਚ, ਕਿਸੇ ਕਿਸੇ ਐਂਗਲ ਤੋਂ ਵੀ ਤੁਸੀਂ ਸਹੀ ਹੋ। ਤੁਹਾਡੇ ਕਿਸੇ ਬੇ ਅੱਲਾ ਆਪਣੇ ਸ਼ਬਦ ਲਿਖੀ ਫਿਰਦੇ ਹੋ ਤੁਸੀਂ ਯਾਰ। ਅਕਬਰ ਨੂੰ ਕਹਿੰਦੇ ਹੋ ਤੁਸੀਂ ਅਕਬਰ ਸਾਡਾ ਬ੍ਰਾਹਮਣ ਭਰਾ ਵਾ। ਧੁਰ ਫਿਟੇ ਮੂੰਹ ਤੁਸੀਂ ਇੱਕ ਮੁਗਲ ਬੰਦੇ ਨੂੰ, ਮੁਸਲਮਾਨ ਨੂੰ, ਜਿਹੜਾ ਮੰਗੋਲ ਤੋਂ ਆ, ਤੁਰਕੋਂ ਤੋਂ, ਪਤਾ ਨਹੀਂ ਕਿੱਥੋਂ ਆਇਆ ਹੋਇਆ, ਉਹਨੂੰ ਕਹੀ ਜਾਂਦੇ ਹੋ ਤੁਸੀਂ। ਜਿਹੜਾ ਵੀ ਯਾਨੀ ਇਹ ਕੌਲੀ ਜੱਟ ਲੋਕ ਸੀ, ਜਿਹੜੇ ਵੀ ਤਾਕਤ ਦੇ ਵਿੱਚ ਹੁੰਦੇ ਸੀ, ਉਹਦੇ ਚਰਨਾਂ 'ਚ ਗਿਰ ਜਾਂਦੇ ਸੀ ਜਦੇ। ਪਰ ਜਦੋਂ ਮੁਗਲ ਸੀ ਉਹਨਾਂ ਦੇ ਚਰਨਾਂ 'ਚ ਗਿਰੇ ਰਹੇ, ਜਦੋਂ ਅੰਗਰੇਜ਼ ਸੀ ਉਹਨਾਂ ਦੇ ਚਰਨਾਂ 'ਚ ਗਿਰੇ ਰਹੇ। ਉਦੋਂ ਵੀ ਪਿੱਛੇ ਚੱਲ ਜਾਓ ਜੀ ਇਤਿਹਾਸ, ਉਦੋਂ ਪਹਿਲਾਂ ਬੁੱਧ ਜਿਹੜੇ ਬੌ ਬੌਧ ਰਾਜੇ ਸੀਗੇ, ਕਿਉਂਕਿ ਭਾਰਤ ਕੋਈ ਅਖੰਡ ਭਾਰਤ ਨਹੀਂ ਸੀ ਜਿਹੜਾ ਇਹ ਜਾਅਲੀ ਗੱਲਾਂ ਕਰਦੇ ਹੋ। ਇੱਥੇ ਬੁੱਧ ਰਾਜੇ ਸੀਗੇ, ਜਿੱਥੇ ਜਦੋਂ ਇਹ ਆਏ ਨੇ ਇੱਥੇ ਆਰੀਆ ਲੋਕ, ਬੋਧੀ ਧਰਮ ਸੀ ਚੱਲ ਰਿਹਾ ਉਦੋਂ। ਉਹ ਮੂਵੀ ਮੂਰਤੀ ਪੂਜਾ ਨਹੀਂ ਸੀ ਹੁੰਦੀ, ਕੋਈ ਕੁਛ ਨਹੀਂ ਸੀ ਹੁੰਦਾ।
ਇਹਨਾਂ ਨੇ ਆ ਕੇ ਉਹਨਾਂ ਦੀ ਵੀ ਪਹਿਲਾਂ ਚਮਚਾਗਿਰੀ ਕਰੀ ਆ, ਉਹਨਾਂ ਦੇ ਵਿੱਚ ਚਰਨਾਂ 'ਚ ਹੀ ਗਿਰੇ ਨੇ ਆ ਕੇ। ਹੋਰ ਤਾਂ ਹੋਰ ਅੰਗਰੇਜ਼ਾਂ ਨੂੰ ਤਾਂ ਇਹ ਐਂ ਕਹਿੰਦੇ ਸੀ ਵੀ ਜਾਓ ਨਾ ਤੁਸੀਂ ਮਾਈ ਬਾਪ, ਜਾਓ ਨਾ। ਮੁਗਲਾਂ ਨੂੰ ਇਹ ਐਂ ਕਹਿੰਦੇ ਦਿੱਲੀਸ਼ਵਰ, ਦਿੱਲੀ ਦਾ ਵੀ ਦਿੱਲੀ 'ਤੇ ਬੈਠਣ ਵਾਲਿਆਂ ਨੂੰ ਦਿੱਲੀਸ਼ਵਰ, ਪਰਮੇਸ਼ਵਰ, ਈਸ਼ਵਰ, ਪਤਾ ਨਹੀਂ ਕੀ ਕੀ, ਗਿਰੀਸ਼ਵਰ। ਇਹ ਬੰਦੇ ਜਮੇ ਗਿਰੇਸ਼ਵਰ। ਸਾਹਮਣੇ ਆਓ ਯਾਰ ਬੰਦਾ, ਸਾਹਮਣੇ ਆਓ ਤੁਸੀਂ। ਜੇ ਤੁਸੀਂ ਤੁਹਾਡੇ 'ਚ ਮਾੜੀ ਮੋਟੀ ਹੈ ਕਣਿਓ ਯਾਰ। ਹੁਣ ਤਾਂ ਤੁਹਾਡੇ 'ਚ ਸਾਰਾ ਕੁਝ ਤੁਹਾਡੇ ਕੋਲੇ ਆ, ਤੁਹਾਡੇ ਕੋਲ ਦੇਸ਼, ਤੁਹਾਡੇ ਕੋਲ ਤਾਕਤ, ਤੁਹਾਡੇ ਕੋਲੇ, ਫਿਰ ਵੀ ਤੁਸੀਂ ਸਾਹਮਣੇ ਨਹੀਂ ਆਉਂਦੇ, ਫਿਰ ਵੀ ਤੁਸੀਂ ਆਹ ਗਿਰੀਆਂ ਹੋਈਆਂ ਗੱਲਾਂ ਕਰਦੇ ਹੋ, ਦੁੱਕੀ ਦੀਆਂ ਗੱਲਾਂ ਕਰਦੇ ਹੋ, ਗਿਰੀਆਂ ਹੋਈਆਂ ਗੱਲਾਂ ਕਰਦੇ ਹੋ। ਕੀ ਕਹਾਂ ਯਾਰ ਤੁਹਾਨੂੰ, ਕਿਹੜਾ ਸ਼ਬਦ ਲਾਈਏ ਯਾਰ ਇਹਨਾਂ ਦੇ ਜਿਹੜਾ ਇਹਨਾਂ ਨੂੰ ਅਕਲ ਆ ਜਾਵੇ, ਸ਼ਰਮ ਆਵੇ। ਸ਼ਰਮ ਨਾਂ ਦੀ ਤਾਂ ਚੀਜ਼ ਹੀ ਹੈ ਨਹੀਂ ਇਹਨਾਂ ਨੂੰ। ਜਿਵੇਂ ਮਤਲਬ ਸਾਡੇ ਪਿੰਡ 'ਚ ਨਾ ਇੱਕ 'ਚ ਮੇਰਾ ਚਾਚਾ ਲੱਗਦਾ, ਉਹ ਕਹਿੰਦੇ ਹੁੰਦੇ ਆ, ਗੱਲਾਂ ਕਰਦੇ ਹੁੰਦੇ ਆ ਵੀ ਜਦੋਂ ਅਕਲ ਵਰਤਦੇ ਵੰਡਦੇ ਸੀ ਨਾ ਲੋਕ, ਸ਼ਰਮ ਵੰਡਦੇ, ਕਹਿੰਦੇ ਰੱਬ ਚੀਜ਼ਾਂ ਵੰਡਦਾ ਹੁੰਦਾ ਸਾਰਿਆਂ ਨੂੰ। ਕਹਾਣੀ ਚਲੋ ਹਾਸੇ ਵਾਲੀ, ਚਲੋ ਵੀ ਇਕੱਲੀ ਇਕੱਲੀ ਚੀਜ਼ ਲੈਣੀ ਪੈਂਦੀ ਹੈ ਜਾ ਕੇ ਲਾਈਨ 'ਚ ਲੱਗ ਕੇ। ਜਾਣੀ ਫਿਰ ਮੈਨੂੰ ਤਾਂ ਲੱਗਦਾ ਵੀ ਉਹਦੀ ਗੱਲ ਜੇ ਸੱਚੀ ਆ ਤਾਂ ਜਦੋਂ ਇਹ ਸ਼ਰਮ ਵੰਡਦਾ ਹੋਊ ਰੱਬ, ਇਹ ਗਏ ਹੀ ਨਹੀਂ ਹੋਣੇ। ਸ਼ਰਮ, ਅਣਖ, ਗੈਰਤ, ਹੈ ਨਾ, ਤੜ ਜਿੱਥੇ ਹੁੰਦੀ ਗੜਸ ਹੁੰਦੀ ਹੈ ਜਿਹੜੀ ਬੰਦੇ, ਉਹ ਜਦੋਂ ਉਹ ਚੀਜ਼ਾਂ ਰੱਬ ਵੰਡਦਾ ਹੋਊ, ਇਹ ਉਹ ਚੀਜ਼ਾਂ ਇਹਨਾਂ ਨੇ ਲਈਆਂ ਹੀ ਨਹੀਂ। ਇਹਨਾਂ ਨੇ ਉਹ ਚੀਜ਼ਾਂ ਲਈਆਂ ਚਰਨਾਂ 'ਚ ਗਿਰਨਾ, ਗਿਰੇ ਹੀ ਰਹਿਣਾ। ਹੋਰ ਤਾਂ ਹੋਰ ਜੇ ਅਗਲਾ ਧੱਕੇ ਮਾਰ ਕੇ ਕੱਢੇ ਤਾਂ ਵੀ ਉਹਦੇ ਚਰਨਾਂ 'ਚ ਗਿਰ ਜਾਓ, ਗੇਟਾਂ ਦੇ ਬਾਹਰ ਬਹਿ ਜਾਓ। ਇੰਨੇ ਕੁ ਜ਼ਿਆਦਾ ਚਮਚਾਗਿਰੀ ਕਰੋ ਵੀ ਚਮਚੇਗਿਰੀ ਦੀ ਵੀ ਇੰਤਹਾ ਹੋ ਜਾਵੇ, ਇੰਤਹਾ ਹੋ ਜਾਵੇ, ਇੰਤਹਾ ਇੰਤਹਾ ਹੋ ਗਈ। ਅਗਲਾ ਕਹੇ ਵੀ ਯਾਰ ਤੇਰੇ ਪਿਆਰ ਦੀ। ਕਿੰਨੇ ਯਾਰ ਗਿਰੇ ਹੋਏ ਲੋਕ ਨੇ, ਕਿੰਨੇ ਗਿਰੀਆਂ ਹੋਈਆਂ ਗੱਲਾਂ ਕਰਦੇ ਯਾਰ। ਇਹ ਚੀਜ਼ਾਂ ਨਾਲ ਸਾਬਤ ਕੀ ਕਰਨਾ ਚਾਹੁੰਦੇ ਹੋ ਪਹਿਲਾਂ ਇਹ ਦੱਸੋ, ਕੀ ਸਾਬਤ ਹੋ ਜੂ? ਕੀ ਤੁਸੀਂ ਬਾਬਾ ਨਾਨਕ ਦੀ ਦੀਆਂ ਸਿਧਾਂਤਾਂ ਨੂੰ ਢਾਹ ਲਾਉਣਾ ਚਾਹੁੰਦੇ ਨੇ? ਅਸਲੀ ਗੱਲ ਤਾਂ ਇਹਨਾਂ ਦੀ ਇਹੀ ਹੈ। ਜੋ ਨੌਜਵਾਨ ਪੀੜ੍ਹੀ ਹੁੰਦੀ ਆ ਉਹ ਉਹੀ ਸ ਤਾਕਤ ਹੁੰਦੀ ਆ, ਸਟਰੈਂਥ ਹੁੰਦੀ ਆ ਹਰੇਕ ਕੌਮ ਦੀ, ਹਰੇਕ ਦੇਸ਼ ਦੀ। ਪਰ ਇਹ ਉਸੇ ਚੀਜ਼ 'ਤੇ ਸੱਟ ਮਾਰਨਾ ਚਾਹੁੰਦੇ ਕਿਉਂਕਿ ਉੱਥੋਂ ਹੀ ਬੰਦਾ ਸਿੱਖਦਾ ਹੁੰਦਾ। ਜੋ ਪੜ੍ਹਨਾ ਲੋਕਾਂ ਨੇ, ਹੁਣ ਜਿਵੇਂ ਸਕੂਲਾਂ 'ਚ ਇਹਨਾਂ ਨੇ ਕਿਤਾਬਾਂ ਦੇ ਸਿਲੇਬਸ ਤੱਕ ਬਦ ਬਦਲਾ ਤੇ, ਉੱਥੇ ਵੀ ਬਹੁਤ ਕੁਛ ਫਰਕ ਪਾਇਆ ਹੋਇਆ, ਬਹੁਤ ਹੀ ਚੀਜ਼ਾਂ ਦਾ ਫਰਕ ਪਾਇਆ ਹੋਇਆ ਇਹਨਾਂ ਨੇ।
ਹੋਰ ਤਾਂ ਹੋਰ ਇਹਨਾਂ ਨੇ ਜਿਵੇਂ ਹੁਣ ਆਪਾਂ ਕਹਿੰਦੇ ਹਾਂ ਵੀ ਗੁਰੂ ਸਾਹਿਬ ਨੇ ਇਹਨਾਂ ਲਈ ਹਿੰਦ ਦੀ ਚਾਦਰ ਬਣਾਈ, ਇਹ ਉਹ ਚੀਜ਼ ਨੂੰ ਮੰਨਦੇ ਹੀ ਨਹੀਂ, ਉਹ ਚੀਜ਼ ਨੂੰ ਮੰਨਦੇ ਹੀ ਨਹੀਂ। ਦਿੱਲੀ 'ਚ ਜਾ ਕੇ ਤੁਸੀਂ ਕਹਿ ਕੇ ਦੇਖੋ ਕਿਸੇ ਨੂੰ ਇਹ, ਜਾਂ ਇੱਥੇ ਹੀ ਤੁਸੀਂ ਜੇ ਤੁਹਾਨੂੰ ਕੋਈ ਮਿਲਦਾ ਪ੍ਰਵਾਸੀ ਭਾਈ, ਸਾਰੇ ਨਹੀਂ ਹੈਗੇ ਇਹੋ ਜਿਹੇ, ਬਹੁਤ ਬੰਦੇ ਸਿਆਣੇ ਵੀ ਨੇ ਆਪਣੇ ਨਾਲ ਖੜ੍ਹੇ ਨੇ ਜਿਹੜੇ ਜਿਹੜੇ ਪੰਜਾਬ ਦੇ ਪੱਕੇ ਹਿੰਦੂ ਨੇ, ਹਰਿਆਣੇ ਦੇ ਵੀ ਹੈਗੇ ਨੇ ਬਹੁਤ ਬੰਦੇ ਹਿੰਦੂ, ਜਿਹੜੇ ਹਿੰਦੂ ਭਰਾ ਖੜ੍ਹੇ ਨੇ ਆਪਣੇ ਨਾਲ, ਪਰ ਜਿਹੜੇ ਸੱਚ ਸੱਚ ਨੂੰ ਸਮਝਦੇ ਨੇ। ਇੱਕ ਨਾ ਲੈਵਲ ਹੁੰਦਾ ਬੰਦੇ ਦੀ ਅਕਲ ਦਾ, ਜੇ ਤਾਂ ਉਹ ਲੈਵਲ ਤੱਕ ਅਕਲ ਹੈ ਬੰਦੇ ਦੀ, ਉਹ ਤਾਂ ਸਮਝ ਜਾਂਦਾ। ਜਿਹਦੇ ਕੋਲ ਉਹ ਮਤਲਬ ਲੈਵਲ ਹੈ ਨਹੀਂ ਗਾ ਪਾਰ ਦੇਖਣ ਦਾ, ਜਿਵੇਂ ਕਹਿ ਲਈਏ ਵੀ ਸਿੱਕੇ ਦੇ ਦੋ ਪਹਿਲੂ ਹੁੰਦੇ ਆ। ਇਹ ਜਿਹੜੇ ਲੋਕ ਨੇ ਵੀਡੀਓ ਬਣਾ ਕੇ ਕਦੇ ਐਂ ਕਰਤਾ, ਕਦੇ ਕੁਛ ਕਰਤਾ, ਇਹ ਪੈਸੇ ਕੌਡੀ ਚੱਟ ਲੋਕ ਨੇ। ਪੈਸੇ ਪਿੱਛੇ ਸਭ ਕੁਛ ਗਰੀਬ ਕਰ ਦੇਣਗੇ, ਕਹਿੰਦੇ ਕੁੜੀ ਰੋਟੀ ਬੇਟੀ ਦਾ ਰਿਸ਼ਤੇ ਵੀ ਕਰ ਲਾਂਗੇ, ਕੋਈ ਚੱਕਰ ਹੀ ਨਹੀਂ, ਜੇ ਸਾਨੂੰ ਪੈਸਾ ਮਿਲਣਾ ਚਾਹੀਦਾ, ਬਸ ਜ਼ਿੰਦਗੀ ਬਚਾਓ ਕਹਿੰਦੇ। ਇਹਨਾਂ ਦਾ ਨਾਲੇ ਬਾਣੀਆਂ ਦਾ ਹੋ ਗਿਆ, ਆਪਣੇ ਬ੍ਰਾਹਮਣਾਂ ਦਾ ਹੋ ਗਿਆ, ਆਰੀਆ ਲੋਕਾਂ ਦਾ ਕਹਿੰਦੇ ਇੱਕ ਉਹ ਸੀ ਸਭ ਤੋਂ ਪਹਿਲਾਂ, ਜਿਵੇਂ ਕਹਿ ਲਓ ਵੀ ਇੱਕ ਅਖਾਣ ਹੁੰਦਾ ਸੀ ਵੀ ਜੇ ਜ਼ਿੰਦਗੀ ਬਚਦੀ ਆ, ਚਾਹੇ ਆਪਣੀ ਅਣਖ, ਗੈਰਤ, ਪੈਸਾ ਜੋ ਜਾਂਦਾ ਜਾਵੇ, ਜੇ ਆਪਣੀ ਜ਼ਿੰਦਗੀ ਬਚਦੀ ਆ। ਐਡੇ ਲਾਹਨਤੀ ਲੋਕ ਨੇ ਇਹ। ਉਹ ਜਿਹੀ ਜ਼ਿੰਦਗੀ ਨੂੰ ਲੈ ਕੇ ਵੀ ਬੰਦੇ ਨੇ ਕੀ ਕਰਨਾ ਜਿਹਦੇ ਵਿੱਚ ਤੁਹਾਨੂੰ ਮਤਲਬ ਹੈ ਹੀ ਨਹੀਂ ਕੁਛ। ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਦਸ ਲੋਕਾਂ ਨੂੰ, ਆਪਣੇ ਲੋਕਾਂ ਨੂੰ ਸਮਝਾਇਆ। ਇਹ ਤਾਂ ਪੂਰੇ ਦੇਸ਼ 'ਚ ਹੀ ਇਹੀ ਚੀਜ਼ ਸਭ ਪ੍ਰਚਾਰ ਕਰ ਰਹੀ, ਤਾਂ ਹੀ ਤਾਂ ਦੇ ਦੇਸ਼ ਦੇ ਵਿੱਚ ਕਿਸੇ ਨੇ ਕੋਈ ਕਰਿਆ ਆਪਣੇ। ਇਹ ਜਿਹੜੇ ਵੱਡੇ ਬਣਦੇ ਨੇ ਅੱਜ ਕੱਲ੍ਹ, ਸਨਾਤਨ ਕਹਿਣਗੇ ਸਨਾਤਨੀ ਅਸੀਂ ਫਲਾਨਾ, ਉਹ ਅਸਲੀ ਸਨਾਤਨੀ ਨਹੀਂ ਹੈਗੇ। ਨਾਲੇ ਅਸਲੀ ਸਨਾਤਨੀ ਸਭ ਨੂੰ ਉਹ ਸਹੀ ਨੇ ਬੰਦੇ, ਜਿਹੜੇ ਜਾਅਲੀ ਨੇ, ਬਜਰੰਗੀ ਹੋ ਗਏ, ਸਾਡੇ ਆਰ ਐਸ ਐਸ ਵਾਲੇ ਹੋ ਗਏ, ਹੋਰ ਵੀ ਹੈਗੇ ਨੇ ਕਈ ਪੱਗਾਂ 'ਚ ਵੀ ਸਿਰ ਫਸਾਈ ਫਿਰਦੇ ਨੇ। ਕਈ ਪੱਗਾਂ ਵਾਲੇ ਵੀਡੀਓ ਬਣਾ ਬਣਾ ਦਿਖਾਉਂਦੇ ਨੇ, ਕਦੇ ਕਿਸੇ ਲੀਡਰ ਦੀ ਸਾਫ ਸਾਫ ਸਿੱਖਾਂ ਦੀ, ਕਦੇ ਕਿਸੇ ਦੀ, ਕੋਈ ਬਾਹਰ ਬੈਠਾ ਬੰਦਾ ਕਦੇ ਉਹਦੀ ਬਣੇ ਵੀਡੀਓ ਬਣਾ ਕੇ ਦਿਖਾਉਂਦੇ ਨੇ ਇਹ ਵੀ ਆਖੇ ਜੀ ਇਹਦਾ ਇਹਦਾ ਨਾਮ ਆਹ ਸੀ ਫਲਾਣੇ ਦਾ, ਫਲਾਣੇ ਦਾ, ਧਮਕੇ ਦਾ ਨਾਮ ਇਹ ਸੀ। ਵੀ ਤੁਹਾਨੂੰ ਜ਼ਿਆਦਾ ਤੈਨੂੰ ਕਿਵੇਂ ਪਤਾ ਲੱਗਿਆ? ਇਹਨੂੰ ਪੁੱਛੇ ਵੀ ਤੂੰ ਕੌਣ ਆ, ਐਡਾ ਕਿ ਕਿੱਡੋਂ ਕਿੱਥੋਂ ਆ ਗਿਆ ਤੂੰ ਬਈ? ਇੱਕ ਸੋਸ਼ਲ, ਉਹ ਵੀ ਸੋਸ਼ਲ ਮੀਡੀਆ 'ਤੇ। ਜੇ ਐਡਾ ਤਾਂ ਸੱਚਾਈ ਹੋਵੇ ਤਾਂ ਇੰਡੀਆ ਵਾਲੇ ਤਾਂ ਗਾਹ ਪਾ ਦੇਣਾ, ਜੇ ਸੱਚ ਹੋਵੇ ਇਹ ਗੱਲ। ਕੋਈ ਚੀਜ਼ ਛੱਡ ਹੀ ਨਹੀਂ ਰਹੇ ਯਾਰ, ਕਿੱਥੋਂ ਮੈਂ ਤਾਂ ਸਮਝ ਨਹੀਂ ਆਉਂਦੀ ਇਹਨਾਂ ਨੂੰ ਕੀ ਕਹੇ ਯਾਰ, ਕੀ ਕੀਤਾ ਜਾਵੇ, ਕੁਛ ਨਹੀਂ ਸਮਝ ਆ ਗਿਆ।
ਚਲੋ ਰੱਬ ਗੁਰੂ ਭਲੀ ਕਰੇ। ਕਹਿੰਦੇ ਨਹੀਂ ਹੁੰਦੇ, ਗੁਰੂ ਦੀ ਕਲਾ ਤਾਂ ਜੋ ਹੈ ਵਰਤਣੀ ਵਰਤਣੀ ਹੈ। ਸਾਡੇ ਵਰਗਿਆਂ ਨੂੰ ਤਾਂ ਇਹ ਕਈ ਜਿਹੜੇ ਜਿਹੜੇ ਸਹੀ ਸਿੱਖ ਨੇ ਉਹ ਤਾਂ ਬੰਦੇ ਪਤਾ ਉਹਨਾਂ ਨੂੰ ਪਤਾ, ਜਿਹੜੇ ਜਾਅਲੀ ਨੇ ਡਿਸਟਰੈਕਟ ਕਰਨ ਵਾਲੇ ਨੇ ਆਪਾਂ ਲੋਕਾਂ ਨੌਜਵਾਨੀ ਪੀੜ੍ਹੀ ਨੂੰ, ਉਹ ਕਹਿਣਗੇ, ਮੇਰੇ ਵਰਗੇ ਨੂੰ ਕਹਿਣਗੇ, ਉਹ ਤੂੰ ਵਾਲ ਤਾਂ ਰੱਖ ਲਾ। ਜੇ ਉਹ ਕਿਸੇ ਜੇ ਕਿਸੇ ਨੇ ਵਾਲ ਰੱਖੇ ਵਾਲੇ ਨਾਲ ਗੱਲ ਕਰੀ, ਉਹਨੂੰ ਕਹਿਣਗੇ, ਉਹ ਤੂੰ ਪਾ ਬਾਣੀਆਂ ਪੜ੍ਹ ਪਹਿਲਾਂ, ਜੇ ਬਾਣੀਆਂ ਪੜ੍ਹਨਾ। ਉਹਨੂੰ ਕਹਿਣਾ ਤੂੰ ਪਹਿਲਾਂ ਯਾਰ ਉਹ ਕਰ ਲਾ, ਬਾਣੀਆਂ ਪੜ੍ਹ ਪਹਿਲਾਂ, ਪੜ੍ਹੀ ਚੱਲ, ਹਜੇ ਤੈਨੂੰ ਕੀ ਪਤਾ ਵਾ, ਬਹੁਤ ਕੁਛ ਹੁੰਦਾ ਗਾਹਾਂ ਗਾਹਾਂ। ਲੈ ਬਾਦਲ ਦਲੀਏ ਫਲਾਨੇ ਆ, ਅਕਾਲੀ ਆ, ਅਸੀਂ ਫਲਾਨੇ ਆ ਜੀ, ਅਸੀਂ ਪਾਲੀ ਆ, ਅਸੀਂ ਦੈਂਤ ਵਾਲੀਏ ਆ। ਉਹ ਲੱਖ ਦੀ ਲਾਹਨਤ ਯਾਰ, ਤੁਸੀਂ ਸਿੱਖ ਬਣੋ ਪਹਿਲਾਂ। ਗੁਰੂ ਨੇ ਸਾਨੂੰ ਸਿੱਖ ਬਣਾਇਆ ਸੀ, ਗੁਰੂ ਨੇ ਸਿੰਘ ਸਜਾਏ ਸੀ। ਸਿੱਖੀ ਦੇ ਵਿੱਚ ਸਿੱਖਾਂ ਦੇ ਸਿੱਖੀ ਦਾ ਮਤਲਬ ਹੁੰਦਾ ਵੀ ਸਿੱਖਣਾ, ਸ਼ਿਸ਼ ਸ਼ਿਸ਼ ਸ਼ਬਦ ਤੋਂ ਹੀ ਸਿੱਖ ਬਣਿਆ ਹੋਇਆ। ਸੰਸਕ੍ਰਿਤ ਕੋਈ ਭਾਸ਼ਾ ਨਹੀਂ ਸੀ, ਪਾਲੀ ਭਾਸ਼ਾ ਤੋਂ ਹੋਈ, ਪਾਲੀ ਭਾਸ਼ਾ ਜਾਂ ਪੰਜਾਬੀ ਭਾਸ਼ਾ ਹੋਊਗੀ ਅਸਲੀ। ਉਹ ਆਪਣੇ ਕਰਨਗੇ ਬੰਦੇ ਗਾਹਾਂ ਗਾਹਾਂ, ਬਹੁਤ ਕੁਛ ਹੋਣਾ ਜੀ। ਬਾਕੀ ਕੋਈ ਗਲਤ ਮਲਤ ਗੱਲ ਲੱਗੀ ਹੋਵੇ ਤਾਂ ਮਾਫ ਕਰਿਓ ਜੀ, ਇੰਨੀਆਂ ਕੁ ਬੇਨਤੀਆਂ ਸੀਗੀਆਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਮੈਂਟ ਵੀ ਜ਼ਰੂਰ ਕਰਿਓ। ਧੰਨਵਾਦ ਜੀ ਆਪ ਜੀ ਦਾ।